ਵਿੱਚ ਹਰਿਆਣੇ ਦੇ ਵਿੱਚ ਰਤੀਏ ਦੇ ਵਿੱਚ ਖੜੇ ਹਾਂ ਅਸੀਂ। ਇੱਥੇ ਇੱਕ ਬਾਵਰੀਆ ਬਸਤੀ ਸੀ ਜਿਹੜੀ ਤੋੜ ਦਿੱਤੀ ਗਈ ਹੈ ਔਰ ਜਿਹੜੇ ਲੋਕ ਨੇ, ਆ ਤੁਸੀਂ ਦੇਖ ਸਕਦੇ ਆ, ਗਰੀਬ ਪਰਿਵਾਰ ਸੜਕਾਂ ਤੇ ਬੈਠੇ ਹੋਏ ਨੇ। ਇਹਨਾਂ ਦਾ ਸਮਾਨ ਤੁਸੀਂ ਦੇਖ ਸਕਦੇ ਹੋ ਸਾਹਮਣੇ, ਦਿਖਾਣਾ ਦਿਲਬਾਗ ਜੀ, ਆ ਇਹਨਾਂ ਦਾ ਸਮਾਨ ਹੈ ਜਿਹੜਾ ਇਹ ਸਾਰਾ ਖਿਲਰਿਆ ਪਿਆ, ਸੜਕਾਂ ਦੇ ਉੱਤੇ ਸਮਾਨ ਪਿਆ ਹੋਇਆ। ਆ ਸਾਰਾ ਜੇਸੀਬੀ ਨਾਲ ਇਹਨਾਂ ਦਾ ਜਿਹੜਾ ਹੈ ਘਰ-ਬਾਰ ਇਹਨਾਂ ਦੇ ਤੋੜ ਦਿੱਤੇ ਗਏ ਨੇ। ਆ ਤੁਸੀਂ ਦੇਖ ਸਕਦੇ ਹੋ ਦਿਲਬਾਗ ਜੀ, ਦਿਖਾਣਾ ਇੱਧਰ, ਇਹ ਸਾਰੇ ਪਰਿਵਾਰ ਇਸ ਗਰਮੀ ਦੀ ਹਾਲਤ 'ਚ, ਇਸ ਮੌਸਮ ਦੇ ਵਿੱਚ ਇਹ ਸੜਕਾਂ ਤੇ ਬੈਠੇ ਹੋਏ ਨੇ। ਆ ਬਾਬਾ ਜੀ, ਮਾੜਾ ਜਿਹਾ ਤੁਹਾਡਾ ਨਾਮ ਦੱਸ ਸਕਦੇ ਹੋ, ਕੀ ਹੈ ਜੀ?
ਹਾਂ, ਸਾਧੂ ਰਾਮ।
ਇੱਥੇ ਤੁਸੀਂ ਕਦੋਂ ਤੋਂ ਬੈਠੇ ਹੋ? ਕਿੰਨੇ ਸਾਲ ਹੋ ਗਏ ਤੁਹਾਨੂੰ ਬੈਠਿਆਂ ਨੂੰ?
ਹੋ ਗਿਆ ਜੀ ਸੱਠ ਤੇ ਸੱਤ ਸੱਠ ਸਾਲ।
ਤੁਹਾਨੂੰ ਇੱਥੇ ਬੈਠਿਆਂ ਨੂੰ ਸੱਠ ਸਾਲ ਹੋ ਗਏ ਨੇ?
ਉੱਤੇ ਹੋ ਗਏ ਸੱਠ ਸਾਲ ਉੱਪਰ।
ਸੱਠ ਸਾਲ ਤੋਂ ਉੱਪਰ ਹੋ ਗਏ। ਇਸ ਤੁਹਾਡਾ ਜਨਮ ਇੱਥੋਂ ਦਾ ਹੈ ਜੀ?
ਹਾਂ, ਮੇਰਾ ਜ- ਮੇਰਾ ਜਨਮ ਹੈ। ਹਾਂ ਜੀ।
ਤੁਸੀਂ ਇੱਥੋਂ ਦੇ ਵਸਨੀਕ ਹੋ?
ਹਾਂ, ਬਈ ਇੱਥੇ ਦੇ।
ਤੁਹਾਨੂੰ ਫਿਰ ਵੀ ਇੱਥੋਂ ਉਠਾ ਦਿੱਤਾ ਗਿਆ, ਕੀ ਕਾਰਨ?
ਇੱਥੇ ਤਲਾਬ ਸੀ, ਜੰਗਲ ਸੀ, ਕੋਈ ਆ- ਇੱਥੇ ਪਿੰਡ ਦੇ ਰਾਤ ਨੂੰ ਪਹਿਰਾ ਦਿੰਦੇ ਸੀ, ਚੌਕੀਦਾਰ ਸੀ।
ਅੱਛਾ ਜੀ।
ਤੇ ਫਿਰ ਬੈਠੇ ਬੈਠੇ ਹੁਣ ਸ਼ਹਿਰ ਬਣ ਗਿਆ।
ਅੱਛਾ ਜੀ।
ਸ਼ਹਿਰ ਬਣੇ ਤੋਂ ਬਾਅਦ ਤੇ ਕਹਿੰਦੇ ਹੁਣ ਇੱਕ ਕੀਮਤੀ ਜਗ੍ਹਾ ਹੋ ਗਈ।
ਕੀਮਤੀ ਜਗ੍ਹਾ ਹੋ ਗਈ।
ਤੇ ਕਹਿੰਦੇ ਹੁਣ ਤੁਸੀਂ ਉੱਠ ਜਾਓ ਤੇ ਭੱਜੋ, ਕੋਈ ਸਾਨੂੰ ਪੁੱਛਿਆ ਨਹੀਂ, ਤਾਛਿਆ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਅੱਛਾ।
ਤੇ ਉਹ ਉਹ ਆ ਕੇ ਪੁਲਿਸ ਆ ਗਏ ਤੇ ਸਾਨੂੰ ਮਾਰਨ ਲੱਗੇ, ਕੁੜੀਆਂ ਨੂੰ ਮਾਰੀਆਂ,
ਅੱਛਾ ਜੀ। ਅੱਛਾ ਜੀ।
ਮੁੰਡਿਆਂ ਨੂੰ ਮਾਰਿਆ, ਮਾਰ ਮਾਰ ਕੇ ਬੁਰਾ ਹਾਲ ਕੀਤਾ।
ਜੀ।
गांव वाले सारे इकट्ठे हुए, बेगुनाह होया।
ਜੀ। ਜੀ।
हमारा चौकीदार पुराने दादे परदादे, बच्चे छोटे छोटे स्कूल में पढ़ते थे, उसको भी उसको भी मारा घड़ीस घड़ीस के।
ਜੀ। ਜੀ। ਜੀ।
ऐसा हाल कर दिया हमारे को।
ਦੱਸ ਸਕਦੇ ਹੋ ਤੁਹਾਡੇ ਨਾਲ ਕੀ ਹੋਇਆ? ਕੀ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਪ੍ਰਸ਼ਾਸਨ ਨੇ ਤੁਹਾਨੂੰ ਕੋਈ?
ਨਹੀਂ ਜੀ, ਕੁਛ ਵੀ ਨਹੀਂ ਕੀਤਾ। ਆ ਕੇ ਤੋੜ ਤਾੜਦਾ ਔਰ ਮੰਜੇ ਵਗੈਰਾ ਲੈਣਾ ਦੇਣਾ, ਕੋਈ ਕੂਲਰ, ਕੋਈ ਮੰਜਾ, ਕਿਦਾ ਟੈਲੀਵਿਜ਼ਨ, ਕਿਦਾ ਕਿੱਦਾਂ ਚੀਜ਼ਾਂ ਸੀ, ਸਾਰੀ ਤੋੜ ਫਰੋੜ ਕੇ ਇਦਾਂ ਮਸ਼ੀਨ ਫੇਰ ਕੇ ਚਲੇ ਗਏ।
ਅੱਛਾ ਜੀ। ਮਤਲਬ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਪਹਿਲਾਂ ਚੇਤਾਵਨੀ, ਕੋਈ ਤੁਹਾਡੇ ਨਾਲ ਗੱਲਬਾਤ, ਕੋਈ ਸੂਚਨਾ, ਕੁਝ ਨਹੀਂ ਦਿੱਤਾ ਗਿਆ?
ਕੁਛ ਵੀ ਨਹੀਂ ਦਿੱਤੀ। ਨਹੀਂ ਜੀ, ਨਹੀਂ ਜੀ, ਕੁਛ ਵੀ ਨਹੀਂ ਦੱਸਿਆ ਜੀ।
ਕੁਝ ਮਹਿਲਾਵਾਂ ਬੈਠੀਆਂ ਨੇ, ਇਹ ਵਿਚਾਰੀਆਂ ਬੜੇ ਦਿਨਾਂ ਤੋਂ ਸੜਕ ਤੇ ਬੈਠੀਆਂ ਹੋਈਆਂ ਨੇ, ਘਰ ਪਰਿਵਾਰ ਤੋੜ ਦਿੱਤੇ ਗਏ ਆ। ਜਿਨ੍ਹਾਂ ਕੋਲੇ ਘਰ ਨਹੀਂ ਹੈ, ਜਿਹੜੇ ਤੇ ਕੋਠੀਆਂ 'ਚ ਬੈਠੇ ਨੇ ਉਹ ਤਾਂ ਸ਼ਾਇਦ ਮਹਿਸੂਸ ਨਾ ਕਰ ਸਕਣ, ਪਰ ਜਿਨ੍ਹਾਂ ਕੋਲ ਘਰ ਨਹੀਂ ਉਹ ਮਹਿਸੂਸ ਕਰ ਸਕਦੇ ਨੇ। ਆ ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ ਆ, ਇਹ ਖੜੇ ਹੋਏ ਨੇ। ਇਹਨਾਂ ਦੀ ਜਿਹੜੀ ਪੜ੍ਹਾਈ ਆ ਉਹ ਖਤਮ ਹੋ ਗਈ ਹੈ। ਪਹਿਲਾਂ ਹੀ ਜਿਹੜੇ ਗਰੀਬ ਪਰਿਵਾਰਾਂ ਦੀ ਪੜ੍ਹਾਈ ਕਿਸ ਤਰ੍ਹਾਂ ਦੀ ਹੁੰਦੀ ਹੈ?
ਕਿਤਾਬਾਂ ਜੀ, ਕਿਤਾਬਾਂ ਜੀ, ਪੈਨ ਸਾਰੇ ਦੇ ਥੱਲੇ ਦੱਬ ਗਏ ਜੀ।
ਹਾਂਜੀ ਹਾਂਜੀ, ਬੋਲੋ।
ਬੱਚੇ ਦੀ ਪੜ੍ਹਾਈ ਜੇ ਚੱਲਦੀ ਸੀ, ਬੱਚੇ ਜਾਂਦੇ ਸੀ ਸਕੂਲਾਂ ਜਾਂਦੇ ਸੀ, ਮਕਾਨ ਭੰਨੇ ਦੇ, ਕਿਤਾਬਾਂ, ਵਰਦੀਆਂ ਸਾਰੇ ਉਹਦੇ ਵਿੱਚ ਦੱਬ ਗਿਆ।
ਹਾਂਜੀ ਹਾਂਜੀ। ਇਹ ਕੁਝ ਮਹਿਲਾਵਾਂ ਭੈਣਾਂ। ਹਾਂਜੀ ਮਾਤਾ ਜੀ, ਕੁਝ ਕਹਿਣਾ ਚਾਹੁੰਦੇ ਹੋ?
मैं चौकीदार नहीं हूँ, ये मेरे चौकीदार भी सामने ये मेरे यहाँ पे भिजवा गया। यहाँ पे हमारे दुख मिली थी, चौकीदार पक्का सके सत्तर साल हो गया हमारे को यहाँ रहता ना। मेरे को ब्याह शादी करके यहाँ ही ले आया था। अब गई लटेर हो गया, क्या मैं रांड वीर हूँ, विधवा होगी, मेरे को घर मकान थे तो मेरा फोड़।
जगह के बारे में जगह के बारे में हाँ, एक हमारा चौकीदार था, वो पागल हो गया जी, पागल होंदी हो गया जी।
ਹਾਂਜੀ,
सत्तर साल की उम्र थी सर, मेरे ससुराल था या चौकीदार था और उसकी सरकारी बंदूक मिली थी, पैन कार्ड था, सारा सबूत, आधार कार्ड, वोट नंबर सारा। अस्सी साल थे ऊपर ऊपर यहाँ से थे नंबर, ये यहाँ थे चौकीदार। और यार रतिये में कुछ भी बासन नहीं था, कोई पंद्रह घर थे, वो जंगल पड़ा था, सारा जंगल ही रहा करता। और उसके बाद यहाँ चौकीदार बिठाया गांव वाले ने, बस्ती वाले ने, सारे ने, गांव वाले ने चौकीदार बिठा के सरकार।
ਨਾਲ ਬਹੁਤ ਸਾਰੇ ਪਰਿਵਾਰ ਇੱਥੇ ਖੜੇ ਹੋਏ ਨੇ ਜਿਨ੍ਹਾਂ ਦੇ ਘਰ ਤੋੜ ਦਿੱਤੇ ਗਏ ਨੇ। ਇਹ ਪਰਿਵਾਰ ਦੱਸ ਰਹੇ ਨੇ ਕਿ ਪਿਛਲੇ ਸੱਤਰ ਸਾਲਾਂ ਤੋਂ ਇਹ ਇੱਥੇ ਰਹਿ ਰਹੇ ਨੇ। ਇਹਨਾਂ ਦੇ ਜਿਹੜੇ ਪੁਰਖੇ ਸੀ ਇੱਥੇ ਚੌਕੀਦਾਰਾ ਕਰਦੇ ਸੀ। ਸਰਕਾਰ ਵੱਲੋਂ ਉਹਨਾਂ ਨੂੰ ਵਰਦੀ ਵੀ ਮਿਲੀ ਸੀ, ration card, vote card, Aadhaar card, PAN card, ਇਹਨਾਂ ਦਾ ਸਾਰਾ ਇੱਥੇ ਜਿਹੜੇ ਆ ਡਾਕੂਮੈਂਟ ਵੀ ਬਣੇ ਹੋਏ ਨੇ ਔਰ ਸੱਤਰ ਸਾਲਾਂ ਤੋਂ ਰਹਿ ਰਹੇ ਨੇ। ਔਰ ਸੱਤਰ ਸਾਲਾਂ ਤੋਂ ਰਹਿ ਰਹੇ ਲੋਕਾਂ ਨੂੰ ਅਚਾਨਕ ਇੱਕੋ ਦਮ ਉਹਨਾਂ ਤੇ ਬਿਨਾਂ ਕੋਈ ਨੋਟਿਸ ਦਿੱਤਿਆਂ, ਬਿਨਾਂ ਕੋਈ ਸੂਚਨਾ ਦਿੱਤਿਆਂ ਉਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ। ਉਹਨਾਂ ਨੂੰ ਉਹਨਾਂ ਨਾਲ ਧੱਕਾ ਮੁੱਕੀ ਹੁੰਦੀ ਹੈ। ਇੱਕ ਲੋਕਤੰਤਰ ਦੇ ਵਿੱਚ ਬੜਾ ਮਤਲਬ ਜਿਹਨੂੰ ਆਪਾਂ ਕਹਿ ਸਕਦੇ ਹਾਂ ਮਨੁੱਖੀ ਅਧਿਕਾਰਾਂ ਦਾ ਘਾਣ ਹੁੰਦਾ ਹੈ। ਔਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ ਕਿ ਇਹਨਾਂ ਦੇ ਘਰ-ਬਾਰ ਤੋੜ ਦਿੱਤੇ ਗਏ ਨੇ, ਇਹਨਾਂ ਦੇ ਕੰਮ ਧੰਦੇ ਬੰਦ ਹੋ ਗਏ ਨੇ। ਇਹ ਦੱਸ ਰਹੇ ਨੇ ਕਿ ਇਹਨਾਂ ਵਿਚਾਰਿਆਂ ਨੇ ਕਿਸ਼ਤਾਂ ਭਰਨੀਆਂ ਨੇ, ਕਿਸ਼ਤਾਂ ਭਰਨ ਲਈ ਇਹਨਾਂ ਕੋਲੇ ਕੰਮ ਧੰਦਾ ਨਹੀਂ, ਕਿੱਥੋਂ ਭਰਨਗੇ? ਬੱਚਿਆਂ ਦੇ ਸਕੂਲ ਬੰਦ ਹੋ ਗਏ ਨੇ, ਇਹਨਾਂ ਦੀਆਂ ਵਰਦੀਆਂ, ਬੈਗ ਜਿਹੜੇ ਨੇ ਉਹ ਇਸ ਮਲਬੇ ਦੇ ਵਿੱਚ ਦੱਬੇ ਗਏ ਨੇ ਔਰ ਬਾਵਰੀਆ ਬਸਤੀ ਤੋੜੀ ਗਈ ਹੈ। ਉਹ ਇੱਥੋਂ ਦੇ ਗਵਾਹ ਨੇ ਇਸ ਮੌਕੇ ਦੇ, ਉਹ ਸਾਡੇ ਨਾਲ ਅੱਜ ਗੱਲਬਾਤ ਕਰਨਗੇ। ਸੀ ਐਨ ਭਾਰਤੀ।
ਹਾਂਜੀ, ਸਨਮਾਨਿਤ ਸਾਥੀਓ, ਇਹ ਜਿਹੜੀ ਬਾਬਰੀਆ ਬਸਤੀ ਬਾਰੇ ਤੁਸੀਂ ਜਾਣਕਾਰੀ ਲੈ ਰਹੇ ਹੋ, ਜਿੰਨੀ ਕੁ ਜਾਣਕਾਰੀ ਸਾਨੂੰ ਹੈ, ਸਾਡੇ ਤਾਂ ਅਸੀਂ ਜਨਮ ਤੋਂ ਹੀ ਲਾ ਲਓ ਇਹਨਾਂ ਨੂੰ ਇੱਥੇ ਦੇਖਦੇ ਆਏ ਹਾਂ। ਆਹ ਸਕੂਲ ਹੈ ਨਾਲ ਬੁਆਏ ਸਕੂਲ, ਪਹਿਲੀ, ਦੂਜੀ, ਤੀਜੀ ਕਲਾਸ ਮੈਂ ਵੀ ਇੱਥੇ ਹੀ ਪੜ੍ਹਿਆ ਗਾ। ਇਹ ਗੱਲ ਹੈ ਉੱਨੀ ਸੌ ਅਠਾਹਠ, ਉਣਹੱਤਰ, ਸੱਤਰ ਦੀ। ਤਾਂ ਕਹਿਣ 'ਚ ਆਉਂਦਾ ਕਿ ਇਹ ਸੱਤਰ ਸਾਲਾਂ ਤੋਂ ਲਗਭਗ ਇੱਥੇ ਬੈਠੇ ਨੇ ਔਰ ਪੁਰਾਣੀ ਪੰਚਾਇਤ ਹੋਇਆ ਕਰਦੀ, ਨਗਰ ਪਾਲਿਕਾ ਵੀ ਨਹੀਂ ਸੀ, ਜੋੜ ਵੀ ਸੀਗਾ ਛੋਟਾ ਜਿਹਾ ਉਰੇ, ਟੋਭਾ ਜਿਹਨੂੰ ਕਹਿੰਦੇ ਆ, ਤੇ ਇਹਦੇ ਚੌਕੀਦਾਰਾ ਕਰਦੇ ਸੀ ਇੱਥੇ ਇਹਨਾਂ ਦੇ ਬਜ਼ੁਰਗ। ਪੰਚਾਇਤ ਨੇ ਰੱਖਿਆ ਸੀ, ਸਰਦਾਰ ਅਮਰੀਕ ਸਿੰਘ ਹੁੰਦੇ ਸੀਗੇ ਉਦੋਂ ਸਰਪੰਚ, ਉਹਨਾਂ ਨੇ ਇਹ ਜਗ੍ਹਾ ਦਿੱਤੀ ਸੀ ਔਰ ਇਹਨਾਂ ਨੂੰ ਸਰਕਾਰੀ ਅਸਲਾ ਵੀ ਮਿਲਿਆ ਹੋਇਆ ਸੀਗਾ, ਵਰਦੀ ਵੁਰਦੀ ਵੀ ਮਿਲਦੀ ਸੀਗੀ। ਇਹ ਤਿੰਨ ਭਰਾ ਸੀਗੇ, ਚੌਕੀਦਾਰਾ ਕਰਦੇ ਰਹੇ। ਉਹ ਤੋਂ ਬਾਅਦ ਅੱਜ ਇਹ ਤੇਰਾਂ ਪਰਿਵਾਰਾਂ ਦੇ ਅੰਦਰ ਰਹਿ ਰਹੇ ਨੇ। ਇਹਨਾਂ ਦੇ ਬੱਚੇ ਨੇ, ਹੋਰ ਨੇ ਅੱਗੇ ਜਿਹੜੇ ਵੀ ਹੈ, ਇਹੀ ਨੇ ਸਾਰੇ, ਵੈਸੇ ਤੇਰਾਂ ਪਰਿਵਾਰ ਹੈ ਔਰ ਤਰੇਹਠ ਮਰਲੇ ਜਗ੍ਹਾ ਹੈ, ਤਿੰਨ ਕਨਾਲ ਤਿੰਨ ਮਰਲੇ। ਤਾਂ ਪਹਿਲਾਂ ਵੀ ਪ੍ਰਸ਼ਾਸਨ ਨੇ ਕਈ ਵਾਰ ਕੋਸ਼ਿਸ਼ ਕਰੀ ਹੈ ਕਿ ਇਹ ਸ਼ਹਿਰ ਦੇ ਅੰਦਰ ਜਗ੍ਹਾ ਆ ਗਈ, ਇੱਥੇ ਕਬਜ਼ਾ ਕਰਿਆ ਜਾਵੇ। ਸੱਤਾਧਾਰੀ ਲੋਕ ਕਰਦੇ ਰਹਿੰਦੇ ਨੇ, ਪੂੰਜੀਪਤੀ ਕਰਦੇ ਰਹਿੰਦੇ ਨੇ ਕਬਜ਼ੇ। ਤਾਂ ਕਈ ਵਾਰ ਛੋਟਾ ਮੋਟਾ ਟਕਰਾਵ ਹੁੰਦਾ ਰਿਹਾ, ਥੋੜ੍ਹਾ ਵੱਡਾ ਵੀ ਹੋਇਆ ਕਈ ਵਾਰੀ, ਪਰ ਉਹ ਕਬਜ਼ਾ ਛੁੱਟਿਆ ਨਹੀਂ ਇਹਨਾਂ ਦਾ। ਔਰ ਹੁਣ ਆ ਕੇ ਪਤਾ ਚੱਲਿਆ ਸਾਨੂੰ ਕਿ ਰੋਡਵੰਸ਼ ਸਭਾ ਹੈ ਰਤੀਆ, ਉਹਨਾਂ ਨੇ ਆਪਦੇ ਨਾਮ ਇਹ ਅਲੋਟ ਕਰਾ ਲਈ ਜਗ੍ਹਾ। ਧਰਮਸ਼ਾਲਾ ਬਣਾਉਣਗੇ, ਸੰਸਥਾ ਦਾ ਕੀ ਕਰੂਗੀ ਇੱਥੇ ਅੱਡ ਗੱਲ ਹੈ। ਔਰ ਇਹ ਵੀ ਕੋਈ ਰਿਕਾਰਡ ਨਹੀਂ ਹੈ ਸਾਡੇ ਕੋਲ, ਇਹ ਦੇਖਿਆ ਕਿ ਇੱਕ ਕਰੋੜ ਤੀਹ ਲੱਖ 'ਚ ਇਹ ਜਗ੍ਹਾ ਅਲੋਟ ਕਰਾਈ ਹੈ ਸਰਕਾਰ ਨੂੰ ਭਰ ਕੇ। ਮਤਲਬ ਅਸੀਂ ਇੱਕਦਮ ਹੀ ਅਚਾਨਕ ਉਰੇ ਸ਼ਨੀਵਾਰ ਪਿਛਲੇ ਦੀ ਗੱਲ ਹੈ ਇਹ, ਪ੍ਰਸ਼ਾਸਨ ਬੁਲਡੋਜ਼ਰ ਵਗੈਰਾ ਲੈ ਕੇ ਆ ਗਿਆ ਤਾਂ ਇਹਨਾਂ ਨੇ ਪਤਾ ਸ਼ੋਰ ਸ਼ਰਾਬਾ ਪਾਣਾ ਹੀ ਆਪਦੇ ਘਰ ਵਾਸਤੇ, ਹਰੇਕ ਕੋਈ ਪਾਉਂਦਾ, ਪਾਇਆ ਇਹਨਾਂ ਨੇ। ਇੱਕਦਮ ਕੋਈ ਲੋਕ ਇਕੱਠੇ ਵੀ ਨਹੀਂ ਹੋ ਪਾਏ ਵੈਸੇ ਇੱਕ ਦਿਨ ਪਹਿਲਾਂ, ਔਰ ਬਹੁਤ ਅਤਿਆਚਾਰ ਕਰਿਆ। ਇੱਕ ਮਹਿਲਾ ਕੋਲ ਤਾਂ ਦੋ ਦਿਨ ਦਾ ਹੀ ਬੱਚਾ ਸੀਗਾ, ਇੱਕ ਦਿਨ ਦਾ, ਦੋ ਦਿਨ ਦਾ, ਉਹਨੂੰ ਵੀ ਘਸੀਟਿਆ ਗਿਆ। ਵੀਡੀਓ ਚੱਲ ਰਹੀਆਂ ਨੇ ਬਹੁਤ ਇੱਥੇ। ਮਾਰ ਪਿਟਾਈ ਔਰ ਸਾਰੇ ਘਰ ਢਾਹ ਤੇ, ਕੱਚੇ ਪੱਕੇ ਜਿਹੜੇ ਘਰ ਸੀਗੇ ਤਬਾਹ ਕਰਤਾ, ਤਹਿਸ ਨਹਿਸ। ਇਹਨਾਂ ਦਾ ਸਮਾਨ ਭਰ ਕੇ ਟਰਾਲੀਆਂ 'ਚ ਪਰਾਂ ਨਹਿਰ ਤੇ ਸਿੱਟਿਆ ਜਾ ਕੇ। ਅਸੀਂ ਕੁੱਟਿਆ ਮਾਰਿਆ, ਟੁੱਟ ਫੁੱਟ ਹੋ ਗਈ ਇਹਨਾਂ ਨੂੰ, ਕਈਆਂ ਨੂੰ ਥਾਣੇ ਲੈ ਗਏ ਫੜ ਕੇ ਬਿਨਾਂ ਕਿਸੇ ਆਰਡਰ ਤੋਂ। ਜਦ ਹੋਰ ਆਏ ਤਾਂ ਅਲੱਗ-ਅਲੱਗ ਤਰ੍ਹਾਂ ਦੇ ਸੰਗਠਨ, ਅਸੀਂ ਵੀ ਟੀਚਰ ਦੇ ਨਾਤੇ, ਕਰਮਚਾਰੀ ਦੇ ਨਾਤੇ ਆਏ ਇੱਥੇ, ਤਾਂ ਸਭ ਤੋਂ ਪਹਿਲਾਂ ਤਾਂ ਇਕੱਠੇ ਹੋ ਕੇ ਫੈਸਲਾ ਕਰਿਆ ਕਿ ਇਹਨਾਂ ਨੂੰ ਵਸਾਵਾਂਗੇ। ਕੋਸ਼ਿਸ਼ ਇਹ ਹੈ ਅਗਰ ਲੋਕਾਂ ਦਾ ਸਾਥ ਰਿਹਾ, ਔਰ ਪ੍ਰਸ਼ਾਸਨ ਦੀ ਤਾਂ ਉਮੀਦ ਹੀ ਘੱਟ ਕਰਦੇ ਹਾਂ, ਪਰ ਲੋਕਾਂ ਦਾ ਅਗਰ ਸਾਥ ਰਿਹਾ ਤਾਂ ਇਹਨਾਂ ਤੇਰਾਂ ਦੇ ਕੋਈ ਇੱਕ ਕਮਰਾ, ਦੋ ਕਮਰੇ, ਡੇਢ ਡੇਢ ਕਮਰੇ ਪਾ ਕੇ ਦੇ ਦਈਏ ਇਹਨਾਂ ਨੂੰ ਇਹਦੇ ਅੰਦਰ, ਜਿਹੜੇ ਜਨਤਾ ਯੋਗਦਾਨ ਦੇ ਰਹੀ ਹੈ। ਇਹੋ ਜਿਹੀ।
ਜਿਵੇਂ ਅ, ਸਾਥੀਓ, ਜਿਹੜੀ ਪਿਛਲੇ ਦਿਨੀ ਇੱਥੇ ਘਟਨਾ ਹੋਈ ਹੈ, ਜਿਹਦੇ ਵਿੱਚ ਅਸੀਂ ਸੋਸ਼ਲ ਮੀਡੀਆ ਰਾਹੀਂ ਦੇਖਿਆ ਵੀ ਹੈਗਾ ਕਿ ਜਿਹੜੀ ਇੱਕ ਔਰਤ ਹੈ ਜਿਹਦੇ ਹ- ਮੰਨ ਲਓ ਹੱਥ ਗੋਦੀ ਦੇ ਵਿੱਚ ਇੱਕ ਛੋਟਾ ਬੱਚਾ ਸੀਗਾ, ਉਸ ਨੂੰ ਕਿਵੇਂ ਪੁਲਿਸ ਨੇ ਘੜੀਸਿਆ ਸੀਗਾ, ਮਤਲਬ ਕਿਵੇਂ ਉਸ ਤੇ ਲਾਠੀਚਾਰਜ ਕੀਤਾ ਸੀਗਾ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। आपको अ, पुलिस ने मारा था?
पुलिस को मारा, घीस के ले गए कुत्ते की मौत ऐसे।
घीस के लेके गए?
हाँ, थाना में ले गया, थाने में भी मारे, डांग मारी यहाँ पे।
अच्छा।
हाँ, बच्चों के साथ घीस के ले गया।
ठीक है।
छोटे छोटे बच्चे थे, इसको देख कैसे हो लिया, पत्थर
की हालत बच्चे
देखो, नाक देखो इसको ही।
पत्थर मारा।
धक्के धक्के।
मतलब आपके गोदी में था ये बच्चा जब जिस टाइम पुलिस आपको मार रही थी?
हाँ हाँ, गोदी में था। हाँ हाँ घीस के लेके बच्चा साथ था।
ठीक है, ठीक है।
इसको भी लगी है पैर पे यहाँ पे।
इसको इसको भी लगी है?
हाँ, इसके चोट लगी है, छोटी को मारा, घिस घिस के हम लोगों को भी
डंडा मारा, डंडा यहाँ से डंडा मारा है।
ਠੀਕ ਹੈ, ਠੀਕ ਹੈ, ਠੀਕ।
थप्पड़ों से, लातों से भी मारा है हमको।
ਠੀਕ ਹੈ।
चुप हो जाओ तुम।
ਨਹੀਂ, ਅ, ਜਿਹੜੇ ਮਾਰਨ ਵਾਲੇ ਸੀਗੇ, ਜਿਵੇਂ ਉਹ ਚ ਜੈਂਟਸ ਪੁਲਿਸ ਸੀ ਜਾਂ ਲੇਡੀਜ਼ ਪੁਲਿਸ ਸੀ?
ਲੇਡੀਜ਼ ਵੀ ਸੀ, ਜੈਂਟਸ ਵੀ ਸੀ, ਸਾਰੇ ਵੀ ਮਾਰਦੇ ਸੀ, ਮਰਦ ਵੀ ਮਾਰਦੇ ਸੀ।
ਪੁਲਿਸ ਪੁਲਿਸ ਲੇਡੀਜ਼ ਨਹੀਂ ਮਾਰੇ, ਪੁਲਿਸ।
ਤੁਹਾਡੇ ਤੁਹਾਡੇ ਜੈਂਟਸ ਪੁਲਿਸ ਨੇ ਮਾਰਿਆ ਸੀਗਾ?
हाँ हाँ।
ਠੀਕ ਹੈ, ਠੀਕ ਹੈ। ਤੇ ਉਹ ਜਿਵੇਂ ਇਹ ਦੱਸ ਰਹੇ ਨੇਗੇ ਇਹ, ਮਤਲਬ ਜਿਹੜਾ ਉਸ ਟਾਈਮ ਦੀ ਹਾਲਤ ਸੀਗੀ ਕਿ ਮਤਲਬ ਔਰਤਾਂ ਨੂੰ ਤੇ ਬੱਚਿਆਂ ਨੂੰ ਉਸ ਟਾਈਮ ਇੱਥੇ ਲੇਡੀਜ਼ ਪੁਲਿਸ ਦੀ ਜਿਹੜੀ ਸੀਗੀ ਕ- ਕਮੀ ਹੋਣ ਕਰਕੇ ਤਾਂ ਇੱਥੇ ਜੈਂਟਸ ਜਿਹੜੀ ਮਰਦਾਨਾ ਪੁਲਿਸ ਨੇ ਹੈਗਾ ਇਹਨਾਂ ਦੇ ਉੱਪਰ, ਔਰਤਾਂ ਦੇ ਉੱਪਰ ਤਸ਼ੱਦਦ ਕੀਤਾ ਹੈਗਾ। ਤਾਂ ਇਹ ਸਾਰਾ ਤੁਸੀਂ ਜਿਹੜਾ ਇਹ ਇਹਨਾਂ ਦੇ
ਜਿਹੜਾ ਇਹਨਾਂ ਦਾ ਜਿਹੜਾ ਇਹ ਬੈਠੇ ਹੋਏ ਨੇ ਇਸ ਜਗ੍ਹਾ ਦੇ ਉੱਤੇ, ਅੱਜ ਇਹਦੀ ਕੀਮਤ ਵੱਧ ਗਈ ਹੈ ਤੇ ਸਾਡੇ ਦੇਸ਼ 'ਚ ਕੀ ਪੂਰੀ ਦੁਨੀਆ 'ਚ ਹੀ ਹੁੰਦਾ, ਜਦੋਂ ਕਿਸੇ ਚੀਜ਼ ਦੀ ਕੀਮਤ ਵੱਧ ਜਾਂਦੀ ਹੈ ਤੇ ਗਿਰਝਾਂ ਆ ਜਾਂਦੀਆਂ ਨੇ ਉੱਥੇ। ਇਹਨਾਂ ਨੂੰ ਉਹਨਾਂ ਗਿਰਝਾਂ ਤੋਂ ਬਚਾਇਆ ਜਾਵੇ, ਇਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਬੈਠ ਕੇ ਕੋਈ ਸਮਝੌਤਾ ਕੀਤਾ ਜਾਵੇ, ਇਹਨਾਂ ਦੇ ਘਰ-ਬਾਰ ਵਸਾਏ ਜਾਣ, ਇਹਨਾਂ ਦੇ ਬੱਚਿਆਂ ਦੀ ਤਾਂ ਕਿ ਪੜ੍ਹਾਈ ਸ਼ੁਰੂ ਹੋ ਸਕੇ ਔਰ ਇਹ ਵੀ ਇੱਕ ਜਿਹੜਾ ਹੈ, ਇੱਕ ਮਨੁੱਖ ਦੇ ਤੌਰ ਤੇ, ਇੱਕ ਵਧੀਆ ਮਨੁੱਖ ਦੇ ਤੌਰ ਤੇ ਆਪਣੀ ਜ਼ਿੰਦਗੀ ਜਿਉ ਸਕਣ। ਇਹਦੇ ਲਈ ਸਰਕਾਰਾਂ ਨੂੰ, ਲੋਕਾਂ ਨੂੰ, ਆਪਾਂ ਸਾਰਿਆਂ ਨੂੰ ਰਲ ਕੇ, ਜਿਹੜੇ ਲੋਕਤਾਂਤਰਿਕ ਵਿਚਾਰਧਾਰਾ ਦੇ ਲੋਕ ਨੇ, ਜਮਹੂਰੀ ਅਧਿਕਾਰਾਂ ਅ, ਬਾਰੇ ਸੋਚਦੇ ਨੇ ਲੋਕ, ਉਸ ਉਹਨਾਂ ਸਾਰਿਆਂ ਨੂੰ ਰਲ ਕੇ ਇਕੱਠੇ ਹੋ ਕੇ ਇਹਨਾਂ ਦੇ ਹੱਕ ਦੀ ਆਵਾਜ਼ ਉਠਾਉਣੀ ਚਾਹੀਦੀ ਹੈ ਤੇ ਇਹਨਾਂ ਨੂੰ ਇਸ ਤਰੀਕੇ ਨਾਲ ਅਸੀਂ ਕੁਝ ਕਰੀਏ ਕਿ ਇਹ ਵੀ ਇੱਕ ਸਨਮਾਨਪੂਰਵਕ ਜ਼ਿੰਦਗੀ ਜਿਉ ਸਕਣ। ਧੰਨਵਾਦ ਜੀ।